ਜਣਿਆਲਾ ਗੁਰੂ ਤੋਂ ਥੋੜੀ ਦੂਰ ਪਿੰਡ ਪੈਣੀ ਸਤਵਾ ਵਿਖੇ ਇੱਕ ਬਜ਼ੁਰਗ ਜੋੜਾ ਬਾਪੂ ਪ੍ਰਕਾਸ਼ ਸਿੰਘ ਅਤੇ ਮਾਤਾ ਸੀਤਾ ਕੌਰ ਨਰਕਪਰੀ ਜ਼ਿੰਦਗੀ ਜਿਉਣ ਲਈ ਮਜਬੂਰ ਹਨ। ਇਹ ਜੋੜਾ ਜੋੜਾ ਇਹ ਬਜ਼ੁਰਗ ਜੋੜਾ ਇੱਕ ਅਜਿਹੇ ਕਮਰੇ ਵਿੱਚ ਰਹਿਣ ਲਈ ਮਜਬੂਰ ਹੈ ਜਿਸ ਵਿੱਚ ਕੋਈ ਪਸ਼ੂ ਵੀ ਨਹੀਂ ਰੱਖਦਾ। ਇਹਨਾਂ ਦਾ ਦਾਦਾ ਕੋਈ ਪੁੱਤਰ ਤੀ ਵੀ ਨਹੀਂ ਹੈ ਨਾ ਹੀ ਕੋਈ ਰਿਸ਼ਤੇਦਾਰ ਇਹਨਾਂ ਨੂੰ ਮਿਲਦਾ ਹੈ। ਇੱਕ ਕੰਮ ਕਰਨ ਤੋਂ ਵੀ ਅਸਮਰਥ ਹਨ ਕੋਈ ਆਂਢੇ ਗੁਆਂਢੀ ਜੇਕਰ ਇਹਨਾਂ ਨੂੰ ਰੋਟੀ ਦੇ ਜਾਂਦਾ ਹੈ ਤਾਂ ਖਾ ਲੈਂਦੇ ਹਨ। ਇਹ ਗੱਲ ਜ਼ਿਕਰ ਹੋ ਗਿਆ ਕਿ ਇਹਨਾਂ ਵਿਚਾਰੀਆਂ ਦਾ ਨਾ ਹੋਣ ਆਧਾਰ ਕਾਰਡ ਬਣਿਆ ਹੋਇਆ ਤੇ ਨਾ ਹੀ ਇਹਨਾਂ ਦੀ ਪੈਨਸ਼ਨ ਆਂਦੀ ਹੈ ਤੇ ਨਾ ਹੀ ਇਹਨਾਂ ਨੂੰ ਡੀਪੂ ਵਾਲੀ ਕਣਕ ਮਿਲਦੀ ਹੈ। ਉਹਨਾਂ ਦੱਸਿਆ ਕਿ ਕਿੰਨੀਆਂ ਸਰਕਾਰਾਂ ਆਈਆਂ ਤੇ ਗਈਆਂ ਅਜੇ ਤੱਕ ਕਿਸੇ ਸਰਕਾਰ ਨੇ ਉਹਨਾਂ ਦੀ ਸਹਾਰ ਨਹੀਂ ਲਈ। ਉਹਨਾਂ ਸਰਕਾਰ ਤੇ ਸਮਾਜ ਸੇਵੀ ਸੰਸਥਾਵਾਂ ਮੱਗ ਗੋਹਾਰ ਲਗਾਈ ਹੈ ਕਿ ਉਹਨਾਂ ਨੂੰ ਇੱਕ ਕਮਰਾ ਬਣਾ ਕੇ ਦਿੱਤਾ ਜਾਵੇ ਅਤੇ ਉਹਨਾਂ ਸਰਕਾਰੀ ਸਹੂਲਤਾਂ ਅਤੇ ਉਹਨਾਂ ਨੂੰ ਸਰਕਾਰੀ ਸਹੂਲਤਾਂ ਦਵਾਈਆਂ ਜਾਣ ਤਾਂ ਜੋ ਆਪਣੀ ਜ਼ਿੰਦਗੀ ਦੇ ਰਹਿੰਦੇ ਦਿਨ ਚੰਗੀ ਤਰ੍ਹਾਂ ਗੁਜ਼ਾਰ ਸਕਣ ਅਤੇ ਜੋ ਅਤੇ ਦੋ ਟਾਈਮ ਦੀ ਰੋਟੀ ਪੇਟ ਭਰ ਕੇ ਖਾ ਸਕੰਜੜਿਆਲਾ ਗੁਰੂ ਤੋਂ ਪੱਤਰਕਾਰ ਜਸਪਾਲ ਸ਼ਰਮਾ ਦੀ ਰਿਪੋਰਟ ਅਜੀ ਕੀ ਬੰਨਣਾ ਭੈਣੀ ਸਿਧਮਾ ਜੀ ਅਜੀ ਇਹ ਜੁਰਮਾਨਾ ਨਹੀਂ ਕਰਦੇ ਸਾਰੇ ਇਹਨਾਂ ਦੀ ਉਮਰ ਹੀ ਨਿਕਲ ਗਈ ਹੈ ਜੀ ਇੱਥੇ ਅੱਛਾ ਕੋਈ ਸਹਾਰਾ ਨਹੀਂ ਬੱਚਾ ਦਾ ਬਾਲ ਬੱਚਾ ਕੋਈ ਇਹਨਾਂ ਦਾ ਧੀ ਪੁੱਤ ਨਹੀਂ ਹੈ ਜੀ ਵਿਚਾਰਿਆਂ ਦਾ ਅੱਛਾ ਹਾਂਜੀ ਤੇ ਕੀ ਮੰਗ ਕਰਦੇ ਸਮਾਜਿਕ ਸੰਸਥਾ ਕੋਲ ਅਈਆਂ ਨੇ ਜੀ ਇਹਨਾਂ ਦਾ ਕਮਰਾ ਪੈ ਜੇ ਕੋਈ ਰੋਟੀ ਪਾਣੀ ਦਾ ਇਹਨਾਂ ਦਾ ਸਾਧਨ ਭਾਂਜੇ ਕੋਈ ਜੁਗਾੜ ਪਾਣੀ ਸੀ ਹਾਂਜੀ ਸਰਕਾਰ ਵੱਲੋਂ ਜਿਆ ਹੋਰ ਕੋਈ ਇਹਦਾ ਵਿਚਾਰੇ ਦਾ ਕੋਈ ਮਸਲਾ ਅਸੀਂ ਕਿਹੜਾ ਪਿੰਡ ਹੈ ਪਿੰਡ ਪੈਣ ਚਿਦਵਾ ਜੀ ਭਾਜੀ ਜੁੜਕ ਜੋੜੇ ਦਾ ਕੀ ਨਾਮ ਹੈ ਤੇ ਇਹ ਕਿੰਨੇ ਚਿਰ ਤੇ ਰਹਿ ਰਹੇ ਇਹਦੇ ਨਾਲ ਪ੍ਰਕਾਸ਼ ਸਿੰਘ ਜੀ ਤੇ ਇਹਦੇ ਸੀਤਾ ਕੁਮਾਰ ਸੀਤਾ ਕੁਮਾਰ ਕੋਰੀ ਕਾ ਕੋਰ ਹੈ ਇਹ ਅੱਛਾ ਤੇ ਬਾਲ ਬੱਚਾ ਕੋਈ ਹੈ ਨਹੀਂ ਇਹਨਾਂ ਦਾ ਜੀ ਇਹ ਕਿੰਨੇ ਚਿਰ ਤੇ ਹਵਾ ਦਾ ਇਹਨਾਂ ਦਾ ਬਚਪਨੀ ਨਿਕਲ ਗਿਆ ਇਥੋਂ ਸਾਰਾ ਸਾਰੀ ਉਮਰ ਹੀ ਨਿਕਲ ਚੱਲੀ ਹੈ ਜੀ ਤੇ ਇਹਨਾਂ ਦੇ ਤੇ ਕੋਈ ਸਹਾਰਾ ਚਾਹੀਦਾ ਜਰੂਰ ਮਤਲਬ ਇਹਨਾਂ ਦਾ ਹੁਣ ਜੇ ਮਤਲਬ ਕੋਈ ਜਾਂਦਾ ਵਾ ਕੋਈ ਦਿਹਾੜੀ ਖੜਦਾ ਉਹ ਵੀ ਨਹੀਂ ਖੜਦਾ ਕੋਈ ਤੇ ਜਾਨੀ ਕੋ ਹੁਣ ਤਾਂ ਅੱਖਾਂ ਤੋਂ ਵੀ ਰਹਿ ਗਿਆ ਇਹ ਵਿਚਾਰਾ ਕਿਉਂਕਿ ਹੁਣ ਤੇ ਆਪਨਾ ਮਤਲਬ ਘਰੇ ਬੈਠਾ ਹੀ ਕੇ ਮਿਲ ਗਈ ਤੇ ਖਾ ਲਈ ਨਹੀਂ ਤੇ ਰਹਿ ਭੁੱਖਾ ਰਹਿ ਗਿਆ ਜੇ ਕਿ ਇਹਨੂੰ ਪਤਾ ਲੱਗ ਗਿਆ ਵੀ ਭੁੱਖਾ ਵਾ ਤੇ ਕਿਸ ਨੇ ਦੇ ਦਿੱਤੀਆਂ ਦੂ ਰੋਟੀਆਂ ਨਹੀਂ ਤਾਂ ਤੁਹਾਨੂੰ ਪਤਾ ਹੀ ਹੁਣ ਦਿਹਾੜੀਦਾਰ ਸਾਹਿਬ ਸਾਰੇ ਤੇ ਦਿਹਾੜੀਦਾਰ ਹੀ ਆ ਕੋਣ ਕਿਸੇ ਦਾ ਕੋਈ ਵਾਰਸ ਤਾਂ ਹੈ ਨਹੀਂ ਬਲਜਾ ਸਿੰਘ ਜਿਹੜੇ ਦਾ ਬਜ਼ੁਰਗ ਦੁਰ ਰਹਿੰਦੇ ਨੇ ਉਹਨਾਂ ਦਾ ਨਾਂ ਦੱਸੋ ਤੇ ਪਿੰਡ ਦਾ ਨਾਂ ਦੱਸੋ ਇਹਨਾਂ ਪ੍ਰਗਜ ਸਿੰਘ ਆ ਜੀ ਤੇ ਸੀਤਾ ਗੰਮਾਰਿਆ ਤੇ ਇਹਨਾਂ ਦਾ ਬਾਲ ਬੱਚੇ ਕੋਈ ਕੋਈ ਬਾਲ ਬੱਚਾ ਨਹੀਂ ਵਿਚਾਰਿਆਂ ਦਾ ਹੈਗਾ ਅੱਛਾ ਇਹਨਾਂ ਦੀ ਇਤਰਾ ਹੀ ਉਮਰ ਨੰਗ ਚੱਲੀ ਸਾਰਿਆਂ ਦੀ ਵਿਚਾਰਿਆਂ ਦੀ ਤੇ ਇਹ ਖਤਰਾ ਨਹੀਂ ਲੱਗਦਾ ਜੇ ਮੀਂਹ ਮੂੰਹ ਆਉਂਦਾ ਬਹੁਤ ਜੀ ਦੋ ਵਾਰੀ ਅੱਗੇ ਡਿੱਗ ਪਿਆ ਇਹਨਾਂ ਨੂੰ ਥੱਲੇੋਂ ਕੱਢਿਆ ਵਾ ਅੱਛਾ ਮੀਂਹ ਵਰਦੇ ਦੇ ਵਿੱਚ ਤੇ ਕਿਸ ਮਾਸੀ ਇਸ ਸੰਤਾ ਕਾ ਮਨ ਕਰਦੇ ਅਹੀਂ ਇਹ ਨਾਨੇ ਵੀ ਇੰਨਾ ਦਾ ਕਮਰਾ ਪੈ ਜੇ ਕੋਈ ਇਹਨਾਂ ਦਾ ਰੋਟੀ ਪਾਣੀ ਦਾ ਸਾਧਨ ਹੋ ਜੇ ਤੇ ਇਹਦੀ ਤੇ ਵਿਚਾਰੇ ਦੀ ਉਹਨਾਂ ਅੱਖਾਂ ਤੋਂ ਵੀ ਰਹਿ ਗਿਆ ਤੇ ਕੋਈ ਆਪਣੇ ਇਹਨਾਂ ਦਾ ਸਹਾਰਾ ਬਣ ਜੂਵੇ ਕੋਈ ਨੰਬਰ ਮੋਬਾਈਲ ਨੰਬਰ ਯਾਦ ਆ ਤੁਹਾਨੂੰ ਕੋਈ ਨੰਬਰ ਦੱਸਣਾ ਚਾਹੋ ਦੱਸ ਲਓ ਤੇ 788 08611 9788 08611 ਸਾਡੀਆਂ ਸਰਕਾਰਾਂ ਬੜੇ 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 ਦਾਅਵੇ ਕਰਦੀਆਂ ਇਹੀ ਗਰੀਬਾਂ ਲਈ ਉਹ ਕਰਤਾ ਹੈ ਗਰੀਬਾਂ ਲਈ ਉਹ ਕਰਤਾ ਜੇਕਰ ਜ਼ਮੀਨੀ ਪੱਧਰ ਤੇ ਜਾਇਆ ਜਾਵੇ ਤਾਂ ਔਰ ਗਰੀਬਾਂ ਲਈ ਮੈਂ ਤਾਂ ਕੱਖ ਵੀ ਨਹੀਂ ਕੀਤਾ ਹਲੋ ਅਸੀਂ ਜੰਡੇਆਲਾ ਗਰੂ ਤੋਂ ਥੋੜੀ ਦੂਰ ਪਿੰਡ ਭੈਣੀ ਸਦਵਾ ਵਿਖੇ ਆਏ ਆ ਜਿੱਥੇ ਕਿ ਇੱਕ ਗਰੀਬ ਬਜ਼ੁਰਗ ਜੋੜਾ ਜਿਹੜਾ ਕਿ ਅਤ ਦੀ ਗਰੀਬੀ ਦੇ ਵਿੱਚ ਆਪਣਾ ਜੀਵਨ ਬਸਰ ਕਰ ਰਿਹਾ ਵਾ ਔਰ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾਇਆ ਜਾਵੇ ਵੇਖੋ ਇਹ ਜਿਹੜਾ ਇਹਨੂੰ ਆਪਾਂ ਕੀ ਕਹਿ ਸਕਦੇ ਇਹਨੂੰ ਆਪਾਂ ਘਰ ਨਹੀਂ ਕਹਿ ਸਕਦੇ ਨਾਲ ਇਹਨੂੰ ਕਮਰਾ ਹੀ ਕਹਿ ਸਕਦੇ ਆ ਸ਼ਾਇਦ ਲੋਕਾਂ ਦੇ ਇਹਦੇ ਨਾਲੋਂ ਕਈ ਗੁਣਾ ਬਿਹਤਰ ਜਿਹੜੇ ਡੰਗਰਾਂ ਵਾਸਤੇ ਲੋਕਾਂ ਨੇ ਆਪਣੇ ਕਮਰੇ ਬਣਾਏ ਹੁੰਦੇ ਉਹ ਬਹੁਤ ਹੀ ਵਧੀਆ ਹੁੰਦੇ ਆ ਪਰ ਇਹ ਇੱਕ ਡੰਗਰਾਂ ਨਾਲੋਂ ਵੀ ਬੱਧਰ ਇਹ ਜ਼ਿੰਦਗੀ ਵਿਚਾਰੇ ਬਤੀਤ ਕਰ ਰਹੇ ਆ ਔਰ ਸਾਡੀਆਂ ਸਰਕਾਰਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਇੱਕ ਗਰੀਬ ਗਰੀਬ ਲੋਕ ਜਿਹੜੇ ਉਹ ਕਿਦਾਂ ਗੁਜ਼ਾਰਾ ਕਰਦੇ ਆ ਕਿ ਜ਼ਮੀਨੀ ਪੱਧਰ ਤੱਕ ਤੇ ਵੇਖਣ ਵੋਟਾਂ ਲੈਣ ਵਰੀ ਤੇ ਸਾਰੇ ਆ ਜਾਂਦੇ ਆ ਕਦੀ ਕੋਈ ਐਮਐਲਏ ਦੀਆਂ ਵੋਟਾਂ ਆ ਗਈਆਂ ਕਦੀ ਕੋਈ ਵੋਟਾਂ ਆ ਗਈਆਂ ਕਦੀ ਐਮਪੀ ਦੀਆਂ ਵੋਟਾਂ ਆ ਗਈਆਂ ਪਰ ਉਹਨੇ ਅੱਜ ਤੱਕ ਆ ਕੇ ਦੇਖਿਆ ਵਾ ਕਿ ਇੱਥੇ ਕੀ ਲੋਕ ਕਿਦਾਂ ਗੁਜ਼ਾਰਾ ਕਰ ਰਹੇ ਆ ਇੱਕ ਬਜ਼ੁਰਗ ਜੋੜੇ ਦੀ ਗੱਲ ਕਰਦੇ ਆ 60 ਸਾਲ ਦੀ ਉਹਨਾਂ ਦੀ ਉਮਰ ਹੋ ਚੁੱਕੀ ਆ ਪਰ ਅੱਜ ਤੱਕ ਵਿਚਾਰਿਆਂ ਦਾ ਆਧਾਰ ਕਾਰਡ ਤੱਕ ਨਹੀਂ ਬਣਿਆ ਉਹਨੂੰ ਦੀਪੂ ਤੋਂ ਕਣਕ ਨਹੀਂ ਮਿਲਦੀ ਇਦੋਂ ਬਾਅਦ ਕੀ ਹੋ ਸਕਦਾ ਇਹ ਜਿਹੜੀ ਗਰੀਬਾਂ ਵਾਸਤੇ ਸਰਕਾਰ ਨੇ ਦੀਪੂਆਂ ਦੇ ਕਣਕ ਲਾਈ ਆ ਉਹ ਗਰੀਬਾਂ ਵਾਸਤੇ ਆ ਗਰੀਬ ਤੇ ਵਿਚਾਰਾ ਭੁੱਖਾ ਮਰਨ ਲਿਆ ਕਣਕ ਤੇ ਲੈ ਜਾਂਦੇ ਆਮੀਰ ਲੋਕ ਕਾਰਾਂ ਗੱਡੀਆਂ ਵਾਲੇ ਮੋਟਰਸਾਈਕਲਾਂ ਵਾਲੇ ਜਿਹੜੇ ਉਹ ਲੈ ਕੇ ਟਰਾਲੀਆਂ ਲੈ ਕੇ ਲੋਕੀ ਦੀਪੂਆਂ ਤੋਂ ਕਣਕ ਲੈਣ ਜਾਂਦੇ ਆ ਪਰ ਇਹ ਵਿਚਾਰਾ ਬਜ਼ੁਰਗ ਜੋੜਾ ਜਿਹਨੂੰ ਅਜੇ ਤੱਕ ਕਿਸੇ ਨੇ ਪੁੱਛਿਆ ਨਹੀਂ ਆਖੇ ਵੀ ਬਾਪੂ ਜੀ ਤੈਨੂੰ ਕਿਹੜੀ ਚੀਜ਼ ਦੀ ਲੋੜ ਆ ਤੈਨੂੰ ਕਣਕ ਦੀ ਲੋੜ ਆ ਜਾਂ ਸਭ ਤੋਂ ਵੱਡੀ ਗੱਲ ਉਹਖੋ ਜੀ 1500 ਰੁਪਏ ਪੈਨਸ਼ਨ ਸਰਕਾਰ ਨੇ ਲਾਈ ਆ ਉਹ ਕਿੰਨਾ ਵਾਸਤੇ ਲਾਈ ਆ ਜਿਹੜੇ ਬੇ ਸਹਾਰਾ ਵਾ ਜਿਨ੍ਹਾਂ ਦਾ ਮਤਲਬ ਆਮਦਨ ਦਾ ਕੋਈ ਸਾਧਨ ਨਹੀਂ ਹੈਗਾ ਉਹਨਾਂ ਵਾਸਤੇ ਹੁੰਦੀ ਆ ਇਹ ਵਿਚਾਰਿਆਂ ਦੀ ਅਜੇ ਤੱਕ ਉਹ ਵੀ ਪੈਨਸ਼ਨ ਵੀ ਨਹੀਂ ਲੱਗੀ ਬੜੀ ਸ਼ਰਮ ਦੀ ਗੱਲ ਆ ਬਾਪੂ ਜੀ ਨਾਲ ਗੱਲਬਾਤ ਕਰਾਂਗੇ ਕਿ ਕਿਦਾਂ ਟਾੜਾ ਮੇਰਾ ਨਾਮ ਜੀ ਪ੍ਰਕਾਸ਼ ਸਿੰਘ ਪ੍ਰਕਾਸ਼ ਸਿੰਘ ਜੀ ਕਿੰਨੀ ਉਮਰ ਹੋ ਗਈ ਤੁਹਾਡੀ 60 ਸਾਲ ਹੋ ਗਈ 60 ਸਾਲ ਹੋ ਗਈ ਆ ਤੇ ਕਿਦਾਂ ਫੇ ਤੁਹਾਡਾ ਸਰਕਾਰ ਵੱਲੋਂ ਕੋਈ ਅਜ ਤੱਕ ਤੁਹਾਨੂੰ ਸਹੂਲਤ ਮਿਲੀ ਆ ਨਾ ਜੀ ਕਣਕ ਮਿਲਦੀ ਆ ਸਰਕਾਰ ਵੱਲੋਂ ਨਹੀਂ ਜੀ ਪੈਨਸ਼ਨ ਮਿਲਦੀ ਆ ਨਾ ਕੋਈ ਨਹੀਂ ਮੈਨੂੰ ਅਜ ਤੱਕ ਕਿਸੇ ਨੇ ਤੁਹਾਨੂੰ ਕਮਰਾ ਕਮਰਾ ਪਾਉਣ ਵਾਸਤੇ ਤੁਹਾਨੂੰ ਕਿਸੇ ਨੇ ਗੱਲਬਾਤ ਕੀਤੀ ਤੁਹਾਡੇ ਨਾਲ ਕਿਸੇ ਨੇ ਨਾ ਕਿਸੇ ਨੇ ਕੀਤੀ ਵੋਟਾਂ ਮੰਗਣਾ ਆਏ ਤੁਹਾਡੇ ਕੋ ਨਾ ਦੇਖੋ ਜੀ ਬੜੀ ਵੱਡੀ ਗੱਲ ਆ ਭਰਾ ਜੀ ਮਣਾ ਬਸਰ ਕਿਦਾਂ ਗੁਜ਼ਾਰਾ ਕਰਦਾ ਕਿਦਾਂ ਕਰਦੇ ਕੋਈ ਆ ਗਿਆ ਕੋ ਭੈਣ ਭਰਾ ਹਾਂਜੀ ਕੋਈ ਦੋ ਚਾਰ ਫੁਣਕੇ ਦੇ ਗਿਆ ਠੀਕ ਆ ਜਿੰਨੇ ਜੀ ਤੇ ਤੁਹਾਨੂੰ ਪਤਾ ਹੀ ਨਹੀਂ ਕਿ ਚੁੱਪ ਕਰ ਤੇ ਆ ਜਿਹੜੇ ਤੁਸੀਂ ਕਮਰੇ ਦੇ ਵਿੱਚ ਰਹਿ ਰਹੇ ਜੇ ਤੇ ਕਿਸੇ ਵੇਲੇ ਵੀ ਡਿੱਗ ਸਕਦਾ ਤੁਹਾਨੂੰ ਡਰ ਨਹੀਂ ਲੱਗਦਾ ਇੱਥੇ ਕੀ ਕਰੀਏ ਬਾਬਾ ਜੀ ਹੁਣ ਆਪਾਂ ਜਾਈਏ ਕਿੱਥੇ ਜਦੋਂ ਮੈਂ ਪਹਿਣਾ ਫਿਰ ਆਪਾਂ ਕੇ ਇਹਦੇ ਹਾਲ ਤੇ ਤੁਹਾਨੂੰ ਪਤਾ ਧੀ ਪੁੱਤਰ ਨਹੀਂ ਦਾਡਾ ਕੋਈ ਹਾਂਜੀ ਈ ਮੰਕਰ ਦੇ ਸਰਕਾਰ ਕੋਲ ਸਾਡਾ ਇਹ ਦੇਖਭਾਲ ਕਰ ਦੋ ਵੀ ਕਮਰੇ ਦੀ ਲੋੜ ਹੈ ਕਮਰਾ ਬਣਾ ਕੇ ਦਿੱਤਾ ਜਾਵੇ ਹਾਂ ਕੋਈ ਰੋਟੀ ਪਾਣੀ ਕੋਈ ਰੋਟੀ ਪਾਣੀ ਦਾ ਰਜਮ ਨਹੀਂ ਕਰਾਤੇ ਹੁਣ ਮਿਲਕੋ ਹੋਣਾ ਨਹੀਂ ਆ ਠੀਕ ਆ ਤੇ ਬਜ਼ੁਰਗ ਹੋ ਗਿਆ ਜਿਆਦਾ ਨਿਗਾਹ ਵੀ ਤੁਹਾਡੀ ਕਮਜ਼ੋਰੇ ਲੱਗਦੀ ਆ ਇੱਥੇ ਦੇ ਦਿਆ ਨਹੀਂ ਆ ਅੱਖ ਚ ਠੀਕ ਆ ਹੁਣ ਤਾਈਆਂ ਤੇ ਕੋਈ ਖਰਦਾ ਨਹੀਂ ਮੈਨੂੰ ਠੀਕ ਆ ਹਾਂਜੀ ਲਓ ਲਓ ਪਾਉਚ ਬਜ਼ੁਰਗਾਂ ਨਾਲ ਵੀ ਗੱਲਬਾਤ ਕੀਤੀ ਆ ਸਾਰੀਆਂ ਗੱਲਾਂ ਜਿਹੜੀਆਂ ਮੈਂ ਤੁਹਾਨੂੰ ਅੱਗੇ ਦੱਸ ਚੁੱਕਾ ਉਹ ਗੱਲਾਂ ਬਜ਼ੁਰਗਾਂ ਨੇ ਦੱਸੀਆਂ ਜਿਹੜੇ ਇਹਨਾਂ ਨੂੰ ਪਹਿਲਾਂ ਵੀ ਪੁੱਛ ਚੁੱਕੇ ਹਾਂ ਇਹ ਅਜੇ ਤੱਕ ਨਾ ਤੇ ਉਹਨਾਂ ਨੂੰ ਪੈਨਸ਼ਨ ਮਿਲਦੀ ਆ ਨਾ ਡੀਪੂ ਦੀ ਕਣਕ ਮਿਲਦੀ ਆ ਔਰ ਨਾ ਹੀ ਕਿਸੇ ਨੇ ਆਧਾਰ ਕਾਰਡ ਦਾ ਆਧਾਰ ਕਾਰਡ ਬਣਾਇਆ ਨਾ ਵੋਟਰ ਕਾਰਡ ਬਣਾਇਆ ਐਡਾ ਵੱਡਾ ਪਿੰਡ ਆ ਭੈਣੀ ਸਦਵਾ ਪਿੰਡ ਆ ਇਹਦੇ ਵਿੱਚ ਮੇਰੇ ਹਿਸਾਬ ਨਾਲ ਸੈਂਕੜੇ ਹੀ ਲੋਕ ਇਹੋ ਜਿਹੇ ਹੈਗੇ ਜਿਹੜੇ ਕਰੋੜਾ ਪਤੀ ਆ ਕਰੋੜਾ ਕੀ ਅਰਬਾਂ ਪਤੀ ਵੀ ਹੋਣਗੇ ਔਰ ਪਿੰਡ ਦੇ ਵਿੱਚ ਮੁਹੱਦਬਰ ਵੀ ਹੋਣਗੇ ਜਿਹੜੇ ਹਰ ਵੇਲੇ ਹਰ ਵੋਟਾਂ ਦੇ ਇਹਨਾਂ ਕੋ ਪਿੰਡ ਵਾਸੀਆਂ ਕੋ ਵੋਟਾਂ ਲੈਣ ਆਉਂਦੇ ਆ ਪਰ ਕਿਸੇ ਨੇ ਇਹਨਾਂ ਦੀ ਸਾਰਨੀ ਲਈ ਵੀ ਇਹ ਪਿੰਡ ਵਿੱਚ ਇੱਕ ਗਰੀਬ ਜੋੜਾ ਵੀ ਰਹਿੰਦਾ ਵਾ ਬਜ਼ੁਰਗ ਜੋੜਾ ਵੀ ਰਹਿੰਦਾ ਵਾ ਕਿੱਦਾਂ ਆਪਣਾ ਜੀਵਨ ਬਸਰ ਕਰ ਰਿਹਾ ਵਾ ਇਹਨਾਂ ਨੂੰ ਕਮ ਸੇ ਕਮ ਜੇ ਕੋਲੋਂ ਨਹੀਂ ਦੇਣ ਜੋ ਕਿਤੇ ਸਰਕਾਰ ਕੋਲੋਂ ਸਹੂਲਤਾਂ ਦੇ ਦਵਾ ਦੇਣਾ ਪਿੰਡ ਦੇ ਵਿੱਚ ਬੜੇ ਮਹਤਵਪੂਰਨ ਬੰਦੇ ਹੋਣਗੇ ਪਰ ਕਿਸੇ ਨੇ ਵੀ ਇਹਨਾਂ ਗਰੀਬਾਂ ਦੀ ਸਾਰਨੀ ਨਹੀਂ ਲਈ ਅਜੇ ਤੱਕ ਵੀ ਇਹਨਾਂ ਵਿਚਾਰਿਆਂ ਨੂੰ ਜੋ ਵੀ ਸਰਕਾਰ ਵੱਲੋਂ ਸਹੂਲਤਾਂ ਮਿਲਦੀਆਂ ਉਹ ਦੇ ਦਈਏ ਜਾਂ ਕੋਈ ਆਪਣੇ ਕੋਲੋਂ ਥੋੜਾ ਬਹੁਤਾ ਥਿਲ ਫੁਲ ਪਾ ਕੇ ਇਹਨਾਂ ਵਿਚਾਰਿਆਂ ਦਾ ਇੱਕ ਛੋਟਾ ਜਿਹਾ ਕਮਰਾ ਤਿਆਰ ਕਰਕੇ ਦਿੱਤਾ ਜਾਵੇ ਜਿਹਦੇ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਰਹਿੰਦੇ ਜਿਹੜੇ ਚਾਰ ਦਿਨ ਹੈ ਵਿਚਾਰੇ ਆਪਣੇ ਚੰਗੀ ਤਰ੍ਹਾਂ ਮਤੀਤ ਕਰ ਸਕਣ ਔਰ ਥੋੜਾ ਜਿਹਾ ਇਹਨਾਂ ਦਾ ਕੋਈ ਰਾਸ਼ਨ ਪਣੀ ਦਾ ਅਰੇਂਜਮੈਂਟ ਕੀਤਾ ਜਾਵੇ ਜਿਹੜਾ ਵਿਚਾਰੇ ਆਪਣਾ ਦੋ ਟਾਈਮ ਆਪਣਾ ਪੇਟ ਪਾਲ ਸਕਣ ਮੈਂ ਜਨਾਲਾ ਗੁਰੂ ਤੇਜਪਾਲ ਸ਼ਰਮਾ